ਵੀ ਅੱਜ ਦਾ ਸਾਡਾ ਜਿਹੜਾ ਦਵਾਈਆਂ ਦਾ ਲੰਗਰ ਤੇ ਅੱਜ ਦੀ ਦਵਾਈਆਂ ਦਾ ਕੈਂਪ ਸੀ, ਇਹ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸੀ। ਵੀਰ ਕਿਸੇ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਦੱਸਦੇ ਆ ਗ੍ਰੰਥੀ ਸਿੰਘ ਸੀਗਾ, ਗੁਰੂ ਘਰ 'ਚ ਸੇਵਾ ਕਰਦਾ ਸੀ ਵੀਰ, ਪਰ ਹਾਲਾਤ ਭੰਗ ਨੇ ਭੰਗ ਨੇ ਐਸੇ ਹਾਲਾਤ ਕਰਤੇ, ਅੱਜ ਆਪਦੀ ਵੀ ਸੋਝੀ ਨਹੀਂ ਗੁਰਪ੍ਰੀਤ ਨੂੰ, ਗੁਰੂ ਘਰ ਦੇ ਵਿੱਚ ਸੇਵਾ ਕਰਨੀ ਤਾਂ ਦੂਰ ਦੀ ਗੱਲ।
ਇਹਦੀ ਆਵਾਜ਼ ਇੰਨੀ ਸੋਹਣੀ ਆ ਨਾ ਬਈ, ਗੁਰੂ ਘਰ ਚ ਨਿਤਨੇਮ ਸਾਹਿਬ ਕਰਦਾ ਹੁੰਦਾ ਸੀ, ਮੈਂ ਕਹਿੰਦਾ ਮਤਲਬ ਆਨੰਦ ਹੀ ਆਉਂਦਾ ਸੀ।
ਕਿਵੇਂ ਲੱਤਾਂ ਬਾਹਾਂ ਬੰਨ੍ਹ ਕੇ ਲਿਆਉਣੇ ਪੈਂਦੇ ਆ ਇਹਨਾਂ ਮਾਵਾਂ ਨੂੰ ਆਪਣੇ ਪੁੱਤ। ਸਾਡੇ ਕੋਲੇ ਕੁਆਂਟਲਾਂ ਦੇ ਹਿਸਾਬ ਨਾਲ ਸੰਗਲ ਪਏ ਆ, ਜਿੰਦੇ ਪਏ ਨੇ। ਪਰਦੇਸਣ ਆ ਮਾਂ, ਬਿਹਾਰ ਦੀ ਰਹਿਣ ਵਾਲੀ ਆ, ਇਹ ਵੀ ਆਪਦੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਬਿਹਾਰ ਤੋਂ ਲੈ ਕੇ ਆਈ ਆ। ਵਿਕਰਮ ਬਹਿ ਜਾ, ਬਹਿ ਜਾ ਵਿਕਰਮ, ਬਹਿ ਜਾ ਵੀਰੇ, ਬਹਿ ਜਾ, ਬਹਿ ਜਾ, ਬਹਿ ਜਾ ਵਿਕਰਮ। ਉਹ ਜਾਂਦੇ ਚੱਲਦੇ ਚੱਲਦੇ ਦੋ ਮਿੰਟ ਬਹਿ ਜਾ। ਇਕਲੌਤਾ ਪੁੱਤ ਆ ਬਾਪੂ ਦਾ, ਇੱਕੋ ਇੱਕ ਪੁੱਤ ਆ, ਤੇ ਉਸੇ ਪੁੱਤ ਨੂੰ ਵੀ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਉਣਾ ਪਿਆ ਬਾਪੂ। ਤੇ ਦੋ ਸਾਲ ਪਹਿਲਾਂ ਇਹ ਭੱਜ ਗਿਆ ਸੀ ਘਰੋਂ, ਹੁਣ ਦੋ ਸਾਲਾਂ ਬਾਅਦ ਲੱਭਿਆ ਦੁਬਾਰਾ। ਇਹ ਬੜੀ ਮਾੜੀ ਹਾਲਤ ਦੇ ਵਿੱਚ ਇਹ ਵੀਰ ਲੱਭਿਆ ਤੇ ਉੱਥੋਂ ਇਹ ਬਾਈ ਹੁਣੀ ਲੈ ਕੇ ਆਏ ਨੇ। ਇੱਕ ਮਾਂ ਆਪਣੇ ਪੁੱਤ ਨੂੰ ਲੈ ਕੇ ਆਈ ਆ ਤੇ ਮਾਂ ਦੱਸਦੀ ਆ ਵੀ ਮੇਰਾ ਪੁੱਤ ਬੜਾ ਲਾਇਕ ਸੀ, ਬੜਾ ਚੰਗਾ ਸੀ ਕਿਸੇ ਟਾਈਮ, ਪਰ ਹੁਣ ਪਰਮਜੀਤ ਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਰਨਾ, ਕੀ ਕਹਿਣਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਤਾਰਾਂ ਬਾਰਾਂ ਵੀਹ ਸੌ ਚੌਵੀ, ਸਤਾਰਾਂ ਦਸੰਬਰ ਵੀਹ ਸੌ ਚੌਵੀ ਦਾ ਇਹ ਕੈਂਪ ਆ। ਗੁਰੂ ਕੇ ਲੰਗਰ ਦਵਾਈਆਂ ਦੇ ਜਿਹੜੇ ਲੱਗਦੇ ਆ, ਵੀਹ ਸੌ ਚੌਵੀ ਦੇ ਵਿੱਚ ਹੁਣ ਤੱਕ ਟੋਟਲ ਕਰੀਬ ਪੈਂਹਠ ਹਜ਼ਾਰ ਮਰੀਜ਼ ਦਵਾਈਆਂ ਲੈ ਚੁੱਕੇ ਆ। ਅੱਜ ਦੇ ਕੈਂਪ ਵਿੱਚ ਛੱਬੀ ਸੌ ਅੱਠ ਮਰੀਜ਼ ਆ ਜਿਹੜੇ ਦਵਾਈਆਂ ਲੈ ਕੇ ਗਏ ਨੇ, ਚੈੱਕਅਪ ਹੋਇਆ ਉਹਨਾਂ ਦਾ। ਪੰਜ ਸੌ ਦਸ ਮਰੀਜ਼ਾਂ ਦੀ ਦਵਾਈ ਪਿਛਲੇ ਮਹੀਨੇ ਦੋ ਮਹੀਨਿਆਂ ਦੀ ਦਵਾਈ ਦੇ ਦਿੱਤੀ ਸੀ ਉਹਨਾਂ ਨੂੰ ਇਕੱਠੀ, ਕਿਉਂਕਿ ਦੂਰ ਵਾਲਿਆਂ ਨੂੰ ਅਸੀਂ ਦਵਾਈ ਦੋ ਦੋ ਮਹੀਨਿਆਂ ਦੀ ਦਿੱਤੀ ਸੀ ਤਾਂ ਜੋ ਉਹਨਾਂ ਨੂੰ ਬਾਰ-ਬਾਰ ਆਉਣਾ ਔਖਾ, ਠੰਡ ਦੇ ਵਿੱਚ ਕੋਈ ਪੰਜਾਬ ਤੋਂ ਬਾਹਰੋਂ ਆਉਂਦੇ ਨੇ ਬਹੁਤ ਸਾਰੇ ਲੋਕ, ਤੇ ਉਹ ਸਾਰੇ ਮੈਂਬਰਾਂ ਨੂੰ ਮਿਲਾ ਕੇ ਇਕੱਤੀ ਸੌ ਅਠਾਰਾਂ ਮਰੀਜ਼ ਅੱਜ ਦੀ ਟੋਟਲ ਗਿਣਤੀ ਬਣਦੀ ਸੀ ਜੇ ਉਹ ਮੈਂਬਰਾਂ ਨੂੰ ਅਸੀਂ ਇੱਕ ਇੱਕ ਮਹੀਨੇ ਦੀ ਦਵਾਈ ਦਿੱਤੀ ਹੁੰਦੀ। ਤੇ ਇਕੱਤੀ ਸੌ ਅਠਾਰਾਂ ਮਰੀਜ਼ ਜਿਹੜੇ ਅੱਜ ਦੇ ਕੈਂਪ 'ਚ ਆਏ ਆ, ਸਭ ਤੋਂ ਹਾਈਐਸਟ ਨੰਬਰਿੰਗ ਆ, ਸਭ ਤੋਂ ਹਾਈਐਸਟ ਮੈਂਬਰ ਸਾਡੇ ਅੱਜ ਦੇ ਕੈਂਪ ਵਿੱਚ ਦਵਾਈਆਂ ਲੈਣ ਪਹੁੰਚੇ। ਅੱਜ ਦੇ ਕੈਂਪ ਵਿੱਚ ਤੇਰਾਂ ਸੌ ਅਠਾਸੀ ਓ ਪੀ ਡੀ ਹੋਈ ਹੈ ਜੀ, ਇੱਕ ਹਜ਼ਾਰ ਵੀਹ ਰਿਪੀਟ ਹੋਈ ਆ, ਤੇ ਕੁੱਲ ਚੌਵੀ ਸੌ ਅੱਠ ਮੈਂਬਰ ਸੀ, ਜਿਨ੍ਹਾਂ ਦੇ ਵਿੱਚੋਂ ਛੋਟੇ ਬੱਚੇ ਸੀ ਜਿਹੜੇ ਉਹ ਦੋ ਸੌ ਸੀ, ਫਿਰ ਛੱਬੀ ਸੌ ਅੱਠ ਬਣਦੇ ਸੀ ਟੋਟਲ, ਤੇ ਪੰਜ ਸੌ ਜਿਹੜੇ ਦਸ ਮਰੀਜ਼ ਸੀ ਜਿਹੜੇ ਦੋ ਮਹੀਨੇ ਦੀ ਦਵਾਈ ਲੈ ਕੇ ਜਾ ਚੁੱਕੇ।
ਅੱਜ ਦੇ ਕੈਂਪ ਵਿੱਚ ਨਵੇਂ ਮਰੀਜ਼ ਸੀ ਜਿਹੜੇ ਤਿੰਨ ਸੌ ਸੱਤਰ ਸੀਗੇ, ਤੇ ਅੱਜ ਦੇ ਕੈਂਪ ਦੇ ਵਿੱਚ ਤੁਹਾਨੂੰ ਪਤਾ ਜਿਵੇਂ ਅਸੀਂ ਸਵੇਰੇ ਵੀ ਬੇਨਤੀ ਕਰੀ ਸੀ ਵੀ ਅੱਜ ਦਾ ਸਾਡਾ ਜਿਹੜਾ ਦਵਾਈਆਂ ਦਾ ਲੰਗਰ ਤੇ ਅੱਜ ਦੀ ਦਵਾਈਆਂ ਦਾ ਕੈਂਪ ਸੀ, ਇਹ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸੀ। ਅੱਜ ਦਾ ਕੈਂਪ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਸੀ। ਸਮਾਂ ਸ਼ੁਰੂ ਹੋ ਚੁੱਕਿਆ ਬਸ, ਜਦੋਂ ਗੁਰੂ ਸਾਹਿਬ ਦੇ ਪਰਿਵਾਰ ਦੇ ਵਿਛੋੜੇ ਪਏ ਸੀ, ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਤੇ ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣੇ ਗਏ ਸੀ। ਮਾਤਾ ਗੁਜਰ ਕੌਰ ਠੰਡੇ ਬੁਰਜ ਦੇ ਵਿੱਚ ਤੇ ਖੁਦ ਗੁਰੂ ਸਾਹਿਬ। ਇਹ ਸਭ ਅਸੀਂ ਹੁਣ ਮੂਹਰਲੇ ਕੁਝ ਦਿਨਾਂ ਦੇ ਵਿੱਚ ਸਾਰੇ ਮੈਂਬਰ, ਸਾਰੇ ਲੋਕ ਜਿਹੜੇ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਆ ਜੀ, ਉਹਨਾਂ ਨੇ ਮਹਿਸੂਸ ਕਰਨਾ ਉਸ ਦੁੱਖ ਨੂੰ। ਅੱਜ ਦੇ ਕੈਂਪ ਵਿੱਚ ਤੁਸੀਂ ਦੇਖਿਆ ਸੰਗਲ ਲਾਈ ਇੱਕ ਬਾਪੂ ਇਕਬਾਲ ਸਿੰਘ ਆਪਣੇ ਪੁੱਤ ਵਿਕਰਮ ਨੂੰ ਬੈਠਾ ਲਈ। ਇਕਲੌਤਾ ਪੁੱਤ ਆ ਬਾਪੂ ਦਾ, ਇੱਕੋ ਇੱਕ ਪੁੱਤ ਆ, ਨਾ ਕੋਈ ਧੀ ਆ ਨਾ ਕੋਈ ਹੋਰ ਪੁੱਤ ਆ, ਤੇ ਉਸੇ ਪੁੱਤ ਨੂੰ ਵੀ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਉਣਾ ਪਿਆ ਬਾਪੂ ਨੂੰ। ਇਸੇ ਤਰ੍ਹਾਂ ਹੀ ਇੱਕ ਪਰ ਪਰਦੇਸਣ ਆ ਮਾਂ, ਬਿਹਾਰ ਦੀ ਰਹਿਣ ਵਾਲੀ ਆ, ਇਹ ਵੀ ਆਪਦੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਬਿਹਾਰ ਤੋਂ ਲੈ ਕੇ ਆਈ ਆ। ਇਹ ਵੀ ਰਣਜੀਤ ਕੁਮਾਰ ਨੂੰ ਸੰਗਲ ਨਾਲ ਬੰਨ੍ਹ ਕੇ ਇੱਥੇ ਲੈ ਕੇ ਆਈ ਆ। ਰਣਜੀਤ ਮਾਰ ਕੁਮਾਰ ਕੁੱਟਦਾ, ਮਾਰਦਾ, ਭੰਨ ਤੋੜ ਕਰਦਾ, ਲੋਕਾਂ ਦੇ ਇੱਟਾਂ ਰੋੜੇ ਮਾਰਦਾ। ਅੱਜ ਇਸ ਕੈਂਪ ਦੇ ਵਿੱਚ ਇੱਕ ਪੁੱਤ ਆਪਣੇ ਬਾਪੂ ਨੂੰ ਲੈ ਕੇ ਆਇਆ, ਜਿਹੜਾ ਆਪਣੀ ਸੋਝੀ ਭੁੱਲੀ ਬੈਠਾ, ਜਿਹੜਾ ਬੋਲ ਕੇ ਆਪਦਾ ਨਾਮ ਵੀ ਨਹੀਂ ਦੱਸ ਸਕਦਾ, ਜਿਹੜਾ ਕਿਸੇ ਟਾਈਮ ਚੰਗਾ ਕਮਾਊ ਸਰਦਾਰ, ਜਿਹਨੇ ਆਪਦੇ ਪੁੱਤ ਉਹਨਾਂ ਨੂੰ ਪਾਲਿਆ, ਉਹਨਾਂ ਨੂੰ ਪੜ੍ਹਾਇਆ, ਉਹਨਾਂ ਨੂੰ ਅੱਜ ਇਸ ਕਾਬਲ ਕੀਤਾ, ਪਰ ਅੱਜ ਆਪ ਸਾਰੀ ਸੋਝੀ ਖਤਮ ਕਰੀ ਬੈਠਾ ਬਾਪੂ। ਬਾਪੂ ਦਾ ਨਾਮ ਬਲਦੇਵ ਸਿੰਘ, ਤੇ ਬਾਪੂ ਬਲਦੇਵ ਸਿੰਘ ਜੀ ਦਾ ਅੰਮ੍ਰਿਤਸਰ ਸਾਹਿਬ ਤੋਂ ਆਏ ਨੇ, ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ, ਤੇ ਅੱਜ supneya da ghar ਆਏ ਨੇ ਲੈ ਕੇ ਬੜੀ ਉਮੀਦ ਨਾਲ, ਬੜੀ ਆਸ ਦੇ ਨਾਲ। ਅਰਦਾਸ ਕਰਿਓ ਬਾਪੂ ਬਲਦੇਵ ਸਿੰਘ ਇੱਥੋਂ ਤਕੜਾ ਤੇ ਤੰਦਰੁਸਤ ਹੋ ਕੇ ਜਾ। ਇਹ ਵੀਰ ਹੁਣੀ ਵਿਨੋਦ ਕੁਮਾਰ ਸਨ ਆਫ ਰਾਮ ਲਾਲ ਨੂੰ ਹੁਸ਼ਿਆਰਪੁਰ ਤੋਂ ਲੈ ਕੇ ਆਏ ਨੇ। ਇਹ ਵੀਰ ਅੱਜ ਤੋਂ ਕਰੀਬ ਦੋ ਸਾਲ ਪਹਿਲਾਂ ਸਾਡੇ ਇੱਥੋਂ supneya da ghar ਤੋਂ ਦਵਾਈ ਚੱਲਦੀ ਸੀ, ਵਧੀਆ ਠੀਕ ਸੀਗਾ, ਤੇ ਦੋ ਸਾਲ ਪਹਿਲਾਂ ਇਹ ਭੱਜ ਗਿਆ ਸੀ ਘਰੋਂ। ਹੁਣ ਦੋ ਸਾਲਾਂ ਬਾਅਦ ਲੱਭਿਆ ਦੁਬਾਰਾ। ਇਹ ਬੜੀ ਮਾੜੀ ਹਾਲਤ ਦੇ ਵਿੱਚ ਇਹ ਵੀਰ ਲੱਭਿਆ ਤੇ ਉੱਥੋਂ ਇਹ ਬਾਈ ਹੁਣੀ ਲੈ ਕੇ ਆਏ ਨੇ। ਉੱਥੋਂ ਇਹਨਾਂ ਨੂੰ ਫੋਨ ਆਇਆ ਭਾਣਜਿਆਂ ਨੂੰ, ਭੈਣ ਦਾ ਨੰਬਰ ਇਹਨੂੰ ਯਾਦ ਸੀ, ਪਤਾ ਨਹੀਂ ਇਹਨੇ ਕਿਵੇਂ ਆਪਦੀ ਭੈਣ ਦਾ ਨੰਬਰ ਯਾਦ ਰੱਖਿਆ ਤੇ ਉੱਥੋਂ ਫੋਨ ਕਰਵਾਤਾ।
ਤੇ ਉੱਥੋਂ ਫਿਰ ਜਾ ਕੇ ਲੈ ਕੇ ਆਏ ਨੇ। ਕਿੱਥੋਂ ਲੈ ਕੇ ਆਏ? ਨੂਰਪੁਰ ਬੇਦੀਆਂ ਤੋਂ। ਨੂਰਪੁਰ ਬੇਦੀਆਂ ਤੋਂ ਜਾ ਕੇ ਲੈ ਕੇ ਆਏ ਨੇ। ਤੇ ਇਹ ਵੀਰ ਦੀ ਹਾਲਤ ਬਹੁਤ ਮਾੜੀ ਆ। ਅਰਦਾਸ ਕਰਿਓ ਵਿਨੋਦ ਕੁਮਾਰ ਵਾਸਤੇ ਵੀ ਇਹ ਬਾਈ ਇੱਥੋਂ ਠੀਕ ਹੋ ਕੇ ਤੰਦਰੁਸਤ ਹੋ ਕੇ ਜਾਵੇ। ਬਜ਼ੁਰਗ ਆ ਵਿਚਾਰਾ ਬਾਪੂ, ਇਹੀ ਉਹਦੀ ਆਸ ਆ, ਇਹੀ ਉਹਦੀ ਉਮੀਦ ਆ, ਇਹੀ ਉਹਦੇ ਬੁਢਾਪੇ ਦਾ ਸਹਾਰਾ ਵਾ। ਤੇ ਇਸੇ ਤਰ੍ਹਾਂ ਹੀ ਬਾਈ ਵੀ ਆਪਣੇ ਪੁੱਤ ਨੂੰ ਲੈ ਕੇ ਆਇਆ ਲਾਲ ਸ਼ਾਹ ਨੂੰ। ਤੇ ਲਾਲ ਸ਼ਾਹ ਵੀ ਤੁਸੀਂ ਦੇਖੋ ਇੰਨਾ ਜ਼ਿਆਦਾ ਅਪਸੈਟ ਹੋਇਆ ਬੈਠਾ, ਆਪਦੀ ਸੋਝੀ ਖਤਮ ਹੋਈ ਪਈ ਆ। ਕੁਝ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰਨਾ, ਕਿੱਧਰ ਨੂੰ ਜਾਣਾ, ਕੀ ਖਾਣਾ, ਨਹਾਉਣਾ ਧੋਣਾ। ਬਜ਼ੁਰਗ ਬਾਪੂ ਆ ਜਿਹੜਾ ਉਹ ਦਿਨੋਂ ਦਿਨ ਬੁੱਢਾ ਹੁੰਦਾ ਜਾਂਦਾ ਤੇ ਪੁੱਤ ਦਾ ਆਸਰਾ ਸੀ ਜਿਹੜਾ, ਸਹਾਰਾ ਸੀਗਾ, ਉਹ ਕਿਤੇ ਨਾ ਕਿਤੇ ਮੁੱਕਦਾ ਜਾ ਰਿਹਾ। ਇਸੇ ਤਰ੍ਹਾਂ ਹੀ ਇੱਕ ਮਾਂ ਆਪਣੇ ਪੁੱਤ ਨੂੰ ਲੈ ਕੇ ਆਈ ਆ। ਮਾਂ, ਕੀ ਨਾਂ ਇਹਦਾ? ਪਰਮਜੀਤ। ਤੇ ਪਰਮਜੀਤ ਸਨ ਆਫ ਗੁਰਬਚਨ ਸਿੰਘ ਲੁਧਿਆਣੇ ਤੋਂ ਆ। ਤੇ ਮਾਂ ਦੱਸਦੀ ਆ ਵੀ ਮੇਰਾ ਪੁੱਤ ਬੜਾ ਲਾਇਕ ਸੀ, ਬੜਾ ਚੰਗਾ ਸੀ ਕਿਸੇ ਟਾਈਮ, ਪਰ ਹੁਣ ਪਰਮਜੀਤ ਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਰਨਾ, ਕੀ ਕਹਿਣਾ। ਮਾਂ, ਕੀ ਕਹਿੰਦਾ ਹੁਣ ਇਹ? ਕੀ ਦਿੱਕਤ, ਕੁੱਟਦਾ ਮਾਰਦਾ, ਲੜਦਾ ਜਾਂ ਕੀ ਗੱਲ ਆ?
ਕੁੱਟਦਾ ਮਾਰਦਾ ਵੀ ਆ, ਬੱਟੇ ਬੁੱਟੇ ਮਾਰਦਾ ਜੀ। ਮੇਰੇ ਮੇਰੇ ਕਹਿੰਦਾ ਡਬਲ ਕੋਲ ਲਾਤੀ, ਵਾਈਨ ਕੋਲ ਲਾਤੀ, ਇਹਨੂੰ ਕੱਢ ਦੇ ਕੱਢ ਦੇ, ਫਿਰ ਬੱਟੇ ਮਾਰਦਾ, ਮੰਜੇ ਤੋੜਤੇ, ਨਲਕਾ ਤੋੜਤਾ, ਬਿਜਲੀ ਪੱਟਤੀ, ਸਾਰਾ ਘਰ ਬੰਜਰ ਬਣਾਇਆ ਆ।
ਲੁਧਿਆਣੇ ਕਿੱਥੇ ਰਹਿੰਦੇ ਹੋ?
ਅਸੀਂ ਰਹਿੰਦੇ ਹਾਂ ਜੀ ਘੋੜੇ ਵਾਲੇ ਮੰਦਿਰ ਤੋਂ ਥੋੜਾ ਜਿਹਾ ਅੱਗੇ।
ਘੋੜਿਆਂ ਵਾਲੇ ਮੰਦਿਰ ਥੋੜਾ। ਕਿੰਨੇ ਭੈਣ ਭਰਾ ਨੇ ਇਹ?
ਤਿੰਨ ਹੀ ਨੇ ਜੀ।
ਕੀ ਤਿੰਨ?
ਤਿੰਨ ਭੈਣ ਭਰਾ ਨੇ।
ਨਹੀਂ, ਤਿੰਨ ਭੈਣਾਂ ਹੀ ਆ?
ਹਾਂਜੀ।
ਇਕੱਲਾ ਹੀ ਭਰਾ ਵਾ?
ਹਾਂਜੀ, ਇਹ ਮੁੰਡਾ ਲਿਆਂਦਾ ਜੇਠ ਦਾ।
ਠੀਕ ਆ। ਦੂਜੀਆਂ ਭੈਣਾਂ ਇਹਦੀਆਂ ਕਿੱਥੇ ਆ?
ਆਪੋ ਆਪਣੇ ਘਰੇ ਨੇ ਜੀ।
ਵਿਆਹੀਆਂ ਹੋਈਆਂ?
ਹਾਂਜੀ।
ਠੀਕ।
ਉਹ ਆਪੋ ਖਤਮ ਹੋ ਗਿਆ ਨੇ ਜੀ।
ਡੈਡੀ ਇਹਨਾਂ ਦਾ? ਉਹ ਖਤਮ ਹੋ ਗਿਆ।
ਬਸ ਪਤਾ ਨਹੀਂ ਉਹ ਡਿਸਪੈਂਸਰ ਜਾਂ ਕੀ ਪਾ ਬੈਠਾ ਦਿਮਾਗ ਦੇ ਉੱਤੇ। ਇੰਨਾ ਲਾਇਕ ਸੀ ਬੱਚਾ, ਬੜਾ ਹੀ ਲਾਇਕ ਸੀ।
ਕੀ ਕੰਮ ਕਰਦਾ ਸੀ ਮਾਂ ਇਹ?
ਇਹ ਕਰੀਮਪੁਰੇ ਬਾਜ਼ਾਰ 'ਚ ਲੱਗਿਆ ਹੋਇਆ ਸੀ।
ਕੱਪੜੇ ਵੇਚਦਾ ਸੀ?
ਕੱਪੜੇ ਵਾਲੀ ਔਰ ਪੱਗਾਂ ਵਾਲੀ ਸ਼ੋਪ ਤੇ ਲੱਗਿਆ ਸੀ। ਇੰਨਾ ਲਾਇਕ ਬੱਚਾ ਸੀ।
ਹੁਣ ਕਿੰਨਾ ਟਾਈਮ ਹੋ ਗਿਆ ਇਹਨੂੰ ਐ ਹੋਏ ਨੂੰ ਮਾਂ?
ਹੁਣ ਇਹਨੂੰ ਜੀ ਪਹਿਲਾਂ ਘਰੋਂ ਥੋੜਾ ਚਿਰ ਨਿਕਲ ਗਿਆ, ਅੰਮ੍ਰਿਤਸਰ ਇੱਕ ਦਿਨ ਗਿਆ, ਬਸ ਉੱਥੋਂ ਹੀ ਥੋ ਅਪਸਟ ਹੋ ਕੇ ਆ ਗਿਆ। ਘਰੋਂ ਨਿਕਲ ਗਿਆ, ਘਰੋਂ ਨਿਕਲਿਆ, ਪੈਰਾਂ ਕਿਤੇ ਰੋ ਫੁੱਟਪਾਥ ਤੇ ਸੌਂ ਗਿਆ, ਪੈਰਾਂ ਤੇ ਗੱਡੀ ਚੜ੍ਹ ਗਈ। ਤਿੰਨ ਮਹੀਨੇ ਮੈਂ ਉਹਦਾ ਇਲਾਜ ਕਰਾਇਆ, ਥੋੜਾ ਜਿਹਾ ਦਿਮਾਗ 'ਚ ਵੀ ਅਪਸੈਟ ਹੋ ਗਿਆ ਤੇ ਮੁੜ ਕੇ ਥੋੜਾ ਜਿਹਾ ਠੀਕ ਹੋਇਆ। ਫਿਰ ਉਸ ਤੋਂ ਬਾਅਦ ਹੁਣ ਫਿਰ ਇੱਦਾਂ ਹੋ ਗਿਆ ਤਿੰਨ ਮਹੀਨਿਆਂ ਤੋਂ ਫਿਰ ਬਹੁਤ ਹੀ ਜ਼ਿਆਦਾ। ਹੁਣ ਥੋੜੇ ਦਿਨਾਂ ਦਾ ਤੇ ਬਹੁਤ ਹੀ ਜ਼ਿਆਦਾ। ਆਂਢ ਗੁਆਂਢ ਵੀ ਮੇਰੇ ਨਾਲ ਲੜਨ ਲੱਗ ਪਿਆ। ਫਿਰ ਵੀ ਮੈਂ ਹੱਥ ਜੋੜੇ, ਮੈਂ ਕਿਹਾ ਕੋਈ ਨਹੀਂ, ਮੇਰੇ ਕੋਲ ਹੁਣ ਪੈਸੇ ਨਹੀਂ ਹੈ ਜਿਹਨੂੰ ਮੈਂ ਦੂਜਾ ਇਲਾਜ ਕਰਾਂ। ਇੱਕ ਦਵਾਈ ਨਹੀਂ ਖਾਂਦਾ ਸਾਡੇ ਕੋਲੋਂ ਬਿਲਕੁਲ ਵੀ। ਕਹਿੰਦਾ ਜ਼ਹਿਰ ਦੇ ਦੂੰਗਾ, ਮੈਨੂੰ ਮਾਰ ਦਿਓ, ਮੈਨੂੰ ਸਵਾਉਂਦੇ ਹੋ ਤੁਸੀਂ।
ਕੋਈ ਨਾ ਮਾਂ, ਫਿਕਰ ਨਾ ਕਰ, ਆਪਾਂ ਵੀਰੇ ਨੂੰ ਇੱਥੇ ਰੱਖਦੇ ਹਾਂ, ਇਲਾਜ ਕਰਾਵਾਂਗੇ ਆਪਾਂ, ਮਹਾਰਾਜ ਮਿਹਰ ਕਰਨਗੇ, ਤੰਦਰੁਸਤੀ ਬਖਸ਼ਣਗੇ। ਤੁਸੀਂ ਨਾਲ ਰਹੋਗੇ ਇੱਥੇ? ਹਾਂ, ਕੋਈ ਨਹੀਂ, ਕੋਈ ਕਰਿਓ ਅਰਦਾਸ ਪਰਮਜੀਤ ਵਾਸਤੇ ਵੀ। ਤੇ ਇਸੇ ਤਰ੍ਹਾਂ ਹੀ ਇੱਧਰ ਵੀਰ gurpreet singh, gurpreet singh ਨੂੰ ਇਹਦੇ ਪਿੰਡ ਦੇ ਹੀ ਵੀਰ ਨੇ, ਸਾਡੇ ਟੀਮ ਦੇ ਮੈਂਬਰ ਵੀ ਨੇ, ਗੋਲਡੀ ਵੀਰ ਹੁਣੀ ਫਤਿਹਗੜ੍ਹ ਛੰਨਾ ਤੋਂ ਲੈ ਕੇ ਆਏ ਨੇ।
Gurpreet singh gurpreet singh
ਵੀਰ ਕਿਸੇ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਦੱਸਦੇ ਆ ਗ੍ਰੰਥੀ ਸਿੰਘ ਸੀਗਾ, ਗੁਰੂ ਘਰ 'ਚ ਸੇਵਾ ਕਰਦਾ ਸੀ ਵੀਰ, ਪਰ ਹਾਲਾਤ ਭੰਗ ਨੇ, ਭੰਗ ਨੇ ਐਸੇ ਹਾਲਾਤ ਕਰਤੇ ਅੱਜ ਆਪਦੀ ਵੀ ਸੋਝੀ ਨਹੀਂ ਗੁਰਪ੍ਰੀਤ ਨੂੰ, ਗੁਰੂ ਘਰ ਦੇ ਵਿੱਚ ਸੇਵਾ ਕਰਨੀ ਤਾਂ ਦੂਰ ਦੀ ਗੱਲ ਆ। ਮਾਂ ਵੀ ਛੱਡ ਕੇ ਚਲੀ ਗਈ ਹੈ ਡਰਦੀ, ਕਿਉਂਕਿ ਉਹਨੂੰ ਮਾਰਦਾ ਸੀ, ਕੁੱਟਦਾ ਸੀ, ਉਹ ਵੀ ਵਿਚਾਰੀ ਪਤਾ ਨਹੀਂ ਕਿੱਥੇ ਰਹਿ ਰਹੀ ਆ। ਪਰਿਵਾਰ 'ਚ ਕੋਈ ਨਹੀਂ ਪਿੱਛੇ ਰਿਹਾ, ਇਕੱਲਾ ਹੀ ਘਰ 'ਚ ਪਿਆ ਸੀ। ਅੱਜ ਗੋਲਡੀ ਹੁਣੀ ਲੈ ਕੇ ਆਏ ਆ ਉੱਥੋਂ। ਗੋਲਡੀ ਕਿੱਥੇ ਸੀ ਇਹ?
ਬਾਈ ਇਹ ਤਾਂ ਦੋ ਅਸੀਂ ਪਹਿਲਾਂ ਵੀ ਲੱਭ ਰਹੇ ਤੈਨੂੰ ਮਹੀਨੇ ਦੇ, ਹੁਣ ਇਹਨੂੰ ਦੋ ਤਿੰਨ ਦਿਨ ਦੇ ਇਹਦੇ ਤੇ ਮਤਲਬ ਲੱਭ ਰਹੇ ਸੀ ਇਹਨੂੰ।
ਹੂੰ
ਕੱਲ੍ਹ ਦੀ ਅਸੀਂ ਨੇ ਮਤਲਬ ਇਹਦੇ ਘਰੇ ਬੰਦ ਕਰ ਰੱਖਿਆ ਸੀਗਾ ਇਹ, ਮੁੰਡੇ ਨੂੰ ਇੱਕ ਲਵੇ ਪਾਇਆ ਹੋਇਆ ਸੀਗਾ।
ਹੂੰ
ਇਹ ਨਾ ਪਹਿਲਾਂ ਗੁਰਦੁਆਰਾ ਸਾਹਿਬ ਪਾਠੀ ਹੁੰਦਾ ਸੀ ਬਾਈ, ਇਹਦੇ ਨਾ ਭਾਈ ਦੀ ਡੈਥ ਹੋ ਗਈ ਸੀਗੀ ਅਤੇ ਮਸ਼ੀਨ 'ਚ ਮਤਲਬ ਆ ਗਿਆ ਸੀ, ਉਹਦੀ ਡੈਥ ਹੋ ਗਈ ਸੀ।
ਹੂੰ
ਉਦੋਂ ਦਾ ਇਹਨੂੰ ਸ਼ੌਕ ਲਾ ਲਓ ਜਾਂ ਕੁਛ ਵੀ, ਪਹਿਲਾਂ ਇਹ ਦਸ ਸੱਤ ਅੱਠ ਸਾਲ ਪਹਿਲਾਂ ਕਾਫੀ ਇੱਕੋ ਲੱਤ ਬਿਮਾਰ ਹੋ ਗਿਆ, ਇਹਨੇ ਸੰਗਲਾਂ ਨਾਲ ਵੀ ਬੰਨ੍ਹ ਕੇ ਰੱਖਿਆ, ਫਿਰ ਇਹ ਵਿੱਚ ਦੀ ਠੀਕ ਹੋ ਗਿਆ। ਹੁਣ ਇਹਦੇ ਮਾਂ ਇਹਦੀ ਕਹਿੰਦੀ ਸੀ ਵੀ ਮੇਰੇ ਮੁੰਡੇ ਦੀ ਪਤਾ ਨਹੀਂ ਕਾਸਰ ਹੁੰਦੀ ਇਹਨੂੰ, ਉਹ ਇਹਨੂੰ ਐਂ ਕਰਕੇ ਉਹ ਲੈ ਕੇ ਜਾਊ, ਇਹਨੂੰ ਬੰਨ੍ਹ ਕੇ ਵੀ ਨੰਗਾ ਵੀ ਤੁਰਨ ਲੱਗ, ਕਦੇ ਪਿੰਡ 'ਚ ਕਦੇ ਕੁਛ ਕਰਨ ਲੱਗ ਜਾਂਦਾ ਸੀ। ਹੁਣ ਇਹਨੂੰ ਇਹ ਸੀ ਬਈ ਕੁਛ ਮਿਲਦਾ ਨਹੀਂ ਸੀ ਘਰੋਂ, ਦੋ ਡੇਢ ਸਾਲ ਹੋ ਗਿਆ, ਦੋ ਸਾਲ ਇਹਦੀ ਮੰਮੀ ਬਾਗੀ, ਉਹਨੂੰ ਕੁੱਟਦਾ ਸੀ ਇਹ ਕਰਦਾ, ਜਮੀ ਖੰਡਰੇ ਬਣਿਆ ਪਿਆ ਇਹਨੇ, ਕੋਈ ਉਹ ਨਹੀਂ, ਜਿੱਥੋਂ ਕੁਛ ਮਿਲ ਗਿਆ ਚੱਕ ਲਿਆ, ਮਤਲਬ ਜਿਵੇਂ ਆ ਲਾ ਲਓ ਕੋਈ ਵੀ ਕਿਸੇ ਦੀ ਚੀਜ਼ ਫੜ ਲਈ ਜਾਂ ਕਿਸੇ ਉਹ ਕਰ ਲਈ ਨਸ਼ੇੜੀਆਂ ਨਾਲ ਰੱਖ ਕੇ।
ਹੂੰ
ਹੁਣ ਇਹਦੇ ਹਾਲਾਤ ਤਾਂ ਬਈ ਬਹੁਤ ਮਾੜੇ ਤੇਗੇ, ਜਿਹੜਾ ਮਰਜ਼ੀ ਇਹਨੂੰ ਮਤਲਬ ਜਿਵੇਂ ਕੁੱਟ ਕੇ ਵਗ ਜਾਂਦਾ ਸੀਗਾ।
ਹੂੰ
ਕੋਈ ਵੀ ਚੀਜ਼। ਹੁਣ ਜਿਹੜੇ ਪਿੰਡ ਦੇ ਜਿਵੇਂ ਹੁੰਦੇ ਚੋਰ ਚ ਪੱਕੇ ਜੋ ਉਹਨਾਂ ਨਾਲ, ਉਹ ਵੀ ਇਹਦੇ ਘਰੇ ਆ ਕੇ ਪੈਂਦੇ ਤੇ, ਜਿੰਨੇ ਡਿਫਾਲਟਰ ਲੋਕ ਤੇ ਨਸ਼ੇੜੀ ਇਹਦੇ ਘਰੇ ਆ ਕੇ ਪੈਂਦੇ ਤੇਗੇ, ਕਿਉਂਕਿ ਖੁੱਲ੍ਹਾ ਹੀ ਹੁੰਦੀ ਗੇਟ ਗੂਟ।
ਹੂੰ ਹੂੰ
ਹੁਣ ਇਹਦੇ ਕੁਛ ਨਹੀਂ, ਅੱਜ ਅਸੀਂ ਨੇ ਲਵਾਏ ਨੇ ਗੇਟ, ਕੁੰਡੇ ਕਾਂਡੇ ਲਵਾ ਕੇ ਜਿੰਦੇ ਆਪ ਲਵਾਏ ਨੇ ਪੰਚਾਇਤ ਨੂੰ ਲੈ ਕੇ ਵੀ ਯਾਰ ਇਹਦੇ ਲਾ ਦਿਓ ਘਰੇ ਹਨਾ, ਚੱਲ ਜੇ ਇਹ ਠੀਕ ਹੋ ਜੇ।
ਹੂੰ ਹੂੰ
ਇਹਦੀ ਮਾਂ ਨੂੰ ਵੀ ਲੱਭਦੇ ਆ ਵੀ ਚੱਲ ਲੱਭ ਕੇ ਇਹਦਾ ਘਰ ਬਚ ਜੇ ਕੁਛ। ਕਿਸੇ ਟਾਈਮ ਤਾਂ ਇਹ ਬਈ ਬਹੁਤ ਵਧੀਆ ਪਾਠੀ, ਇਹਦੀ ਆਵਾਜ਼ ਇੰਨੀ ਸੋਹਣੀ ਆ ਨਾ ਬਈ, ਗੁਰੂ ਘਰ 'ਚ ਨਿਤਨੇਮ ਸਾਹਿਬ ਕਰਦਾ ਹੁੰਦਾ ਸੀ, ਮੈਂ ਕਹਿੰਦਾ ਮਤਲਬ ਆਨੰਦ ਹੀ ਆਉਂਦਾ ਸੀਗਾ ਨਿਤਨੇਮ ਦਾ ਤਾਂ ਇੰਨਾ ਜ਼ਿਆਦਾ ਇਹਦਾ ਮਤਲਬ ਇੱਕ ਇਹ ਸਲੋ ਤੇ ਇਹਦੀ ਆਵਾਜ਼ ਬਹੁਤ ਮਿੱਠੀ ਸੀ ਬਾਈ।
ਹੂੰ ਹੂੰ ਅੱਛਾ ਜੀ। ਉਹ ਗੁਰਪ੍ਰੀਤ ਕਿਵੇਂ ਆ?
ਠੀਕ ਹੈ।
ਠੀਕ ਆ?
ਹਾਂ।
ਤੇਰੇ ਡੈਡੀ ਦਾ ਕੀ ਨਾਂ?
ਜਗਜੀਤ ਸਿੰਘ।
ਜਗਜੀਤ ਸਿੰਘ ਕਿੱਥੇ ਆ?
ਉਹ ਉਹ ਤਾਂ ਮਰੇ ਹੋਏ ਨੇ, ਡੈਥ ਹੋਈ ਹੋਈ ਹੈ।
ਮੰਮੀ ਕਿੱਥੇ ਤੇਰੀ?
ਉਹ ਤਾਂ ਉਹ ਪਤਾ ਨਹੀਂ, ਨਾਨਕੀ ਗਈ ਹੈ ਰਿਸ਼ਤੇਦਾਰੀ 'ਚ।
ਨਾਨਕੇ ਚਲੇ ਗਈ। ਤੂੰ ਕਿੰਨਾ ਪੜ੍ਹਿਆ?
ਮੈਂ ਤਾਂ ਜੀ ਬਾਰਾਂ ਪੜ੍ਹਿਆ ਹੋਇਆ।
ਬਾਰਾਂ ਪੜ੍ਹਿਆ ਗੁਰਪ੍ਰੀਤ?
ਹਾਂ।
ਕੋਈ ਨਾ, waheguru ਕਿਰਪਾ ਕਰਨਗੇ ਸੱਚੇ ਪਾਤਸ਼ਾਹ। ਦੇਖੋ ਕਿਵੇਂ ਪੜ੍ਹਿਆ ਲਿਖਿਆ ਨੌਜਵਾਨ ਹੈ ਨਾ, ਜਿਵੇਂ ਗੋਲਡੀ ਵੀਰ ਦੱਸਦਾ ਵੀ ਵਧੀਆ ਗ੍ਰੰਥੀ ਸਿੰਘ ਸੀ, ਇੰਨੀ ਬੜੀ ਵਧੀਆ ਰਸ ਭਿੰਨੀ ਆਵਾਜ਼ ਦੇ ਵਿੱਚ ਪਾਠ ਕਰਦਾ ਸੀ।
ਕਿੱਧਰ ਨੂੰ ਕੁਰਾਹੇ ਪੈ ਗਿਆ ਪੰਜਾਬ ਦੇ ਵਿੱਚ। ਅੱਜ ਭੰਗ ਨੇ ਬਹੁਤ ਘਰ ਪੱਟਤੇ ਆ। ਆਪਾਂ ਚਿੱਟੇ ਨੂੰ ਰੋਂਦੇ ਰਹਿੰਦੇ, ਚਿੱਟੇ ਨੇ ਤਾਂ ਨੁਕਸਾਨ ਕੀਤਾ ਹੀ ਹੈ ਜਿੱਥੇ ਕੀਤਾ, ਉਹਨੂੰ ਤਾਂ ਚਿੱਟੇ ਨੂੰ ਤਾਂ ਸਪੈਸ਼ਲ ਟਾਰਗੇਟ ਕਰਕੇ ਸਾਡੇ ਤੱਕ ਭੇਜਿਆ ਗਿਆ। ਭੰਗ ਕਈ ਸਾਲਾਂ ਤੋਂ ਨੁਕਸਾਨ ਕਰੀ ਜਾਂਦੀ ਹੈ। ਗਲੀ ਗਲੀ ਉੱਗੀ ਭੰਗ, ਸੜਕਾਂ ਤੇ, ਸੂਏ ਕੱਸੀਆਂ ਤੇ, ਨਹਿਰਾਂ ਦੇ ਉੱਪਰ, ਜਿਹੜਾ ਕੋਈ ਖਾਲੀ ਸੜਕ ਤੇ ਆਲੇ ਦੁਆਲੇ ਜਗ੍ਹਾ ਪਈ ਆ ਉੱਥੇ ਸਾਰੇ ਪਾਸੇ ਭੰਗ ਖੜੀ ਆ। ਤੇ ਇਹ ਨੌਜਵਾਨ ਉੱਥੋਂ ਮਲ ਮਲ ਕੇ ਭੰਗ ਪੀ ਪੀ ਕੇ ਭੰਗ ਕਮਲੇ ਹੋਈ ਜਾਂਦੇ ਨੇ। ਤੇ ਇਹਨਾਂ ਸਾਡੇ ਨੌਜਵਾਨਾਂ ਵਾਸਤੇ ਅਰਦਾਸ ਕਰਿਓ, ਇਹਨਾਂ ਨੂੰ ਮਹਾਰਾਜ ਬੁੱਧੀ ਬਖਸ਼ਣ, ਤੇ ਗੁਰਪ੍ਰੀਤ ਵੀਰ ਵਾਸਤੇ ਅਰਦਾਸ ਕਰਿਓ। ਇਹ ਵੀਰ ਆਪਣੇ ਪਿੰਡ ਜਾ ਕੇ ਤਕੜਾ ਹੋ ਕੇ ਦੁਬਾਰਾ ਗੁਰੂ ਦਾ ਸਿੰਘ ਸਾਜ ਕੇ ਗੁਰੂ ਦੀ ਬਾਣੀ ਨਾਲ ਜੁੜੇ ਤੇ ਗੁਰੂ ਦੇ ਬਾਣੇ ਨਾਲ ਜੁੜੇ। ਅੱਜ ਜਿਹੜਾ ਗੋਲਡੀ ਵੀਰ ਹੁਣੀ ਉਪਰਾਲਾ ਕਰਕੇ ਉਹਨੂੰ ਇੱਥੇ ਲੈ ਕੇ ਆਏ ਆਪਣੇ ਨੌਜਵਾਨ ਨੂੰ ਪਿੰਡੋਂ, ਤੇ ਇਹਨਾਂ ਦਾ ਕੀਤਾ ਉਪਰਾਲਾ ਵੀ ਸਫਲ ਹੋਵੇ। ਸਾਰਿਆਂ ਦੀਆਂ ਦੁਆਵਾਂ ਅਰਦਾਸਾਂ ਸਦਕਾ ਹੀ ਆ, ਨਹੀਂ ਤਾਂ ਇਦਾਂ ਦੇ ਮਾਵਾਂ ਦੇ ਪੁੱਤ ਕਿੱਦਾਂ ਦੇਖੋ ਨਸ਼ਿਆਂ 'ਚ ਕੀ ਹੋਇਆ ਹੋਇਆ ਹਾਲ। ਤੇ ਮਾਂ ਵਿਚਾਰੀ ਪੇਕੀ ਬੈਠੀ ਆ, ਐਡਾ ਛੇ ਪੁੱਤ ਆ ਸ਼ੇਰ ਵਰਗਾ, ਨਹੀਂ ਤਾਂ ਇਹ ਕਮਾਉਂਦਾ, ਇਹਦਾ ਵਿਆਹ ਹੋਇਆ ਹੁੰਦਾ, ਇਹ ਧੀਆਂ ਪੁੱਤਾਂ ਵਾਲਾ ਹੁੰਦਾ, ਮਾਂ ਪੋਤੇ ਪੋਤੀਆਂ ਦੇ ਵਿੱਚ ਬਹਿੰਦੀ ਕਿੱਥੇ ਗਦ-ਗਦ ਕਰਦੀ। ਅੱਜ ਉਹ ਪੇਕਿਆਂ ਦੇ ਘਰੇ ਭਰਜਾਈਆਂ ਦੇ ਗੇਟਾਂ ਤੇ ਬੈਠੀ ਰੋਟੀ ਖਾ ਰਹੀ ਆ, ਪਤਾ ਨਹੀਂ ਉਹਨੂੰ ਵਿਚਾਰੀ ਨੂੰ ਕਿੱਦਾਂ ਉੱਥੇ ਕਿੱਦਾਂ ਦਾ ਮਾਹੌਲ ਮਿਲਦਾ ਹੋਊਗਾ। ਪਰ ਅੱਜ ਪੁੱਤ ਤੋਂ ਬੱਲੀਓਂ ਕੱਖੋਂ ਹੌਲੀ ਹੋਈ ਬੈਠੀ ਉਹ ਮਾਂ। ਅਸੀਂ ਉਹਨੂੰ ਵੀ ਬੇਨਤੀ ਕਰਦੇ ਹਾਂ ਵੀਡੀਓ ਰਾਹੀਂ, ਭੈਣ ਜੇ ਤੂੰ ਸਾਡੀ ਵੀਡੀਓ ਦੇਖਦੀ ਆ ਆ ਕੇ ਜਾ। ਬਾਕੀ ਗੋਲਡੀ ਹੁਣੀ ਵੀ ਜਾ ਕੇ ਕਹਿੰਦੇ ਅਸੀਂ ਪਤਾ ਕਰਦੇ ਹਾਂ। ਇਹਦੇ ਨਾਨਕੇ ਕਿਹੜੇ ਪਿੰਡ ਆ?
ਮੇਰੇ ਨਾਨਕੇ ਜੀ ਝਾੜੋਂ।
ਹੈਂ, ਝਾੜੋ ਨੇੜੇ ਹੀ ਆ ਤੁਹਾਡੇ ਪਿੰਡ ਝਾੜੋ?
ਝਾੜੋਂ ਚੀਮੇ ਸਿੰਘ। ਹਾਂ, ਚੀਮੇ ਸਿੰਘ।
ਹਾਂ ਜੀ ਹਾਂ, ਝਾੜੋ ਇੱਧਰ ਆ ਗਿਆ ਆਪਣਾ ਸੁਨਾਮ ਵਾਲੀ ਸਾਈਡ, ਸੁਨਾਮ ਤੋਂ ਮਾਨਸਾ ਵਾਲੇ, ਮਾਨਸਾ ਲਵੇ ਉਦੋਂ
ਸੁਨਾਮ ਲਵੇ ਝਾੜੋਂ।
ਬਸ ਠੀਕ ਹੈ, ਪਤਾ ਕਰਕੇ ਇਹਦੀ ਮੰਮੀ ਨਾਲ ਗੱਲ ਕਰੋ, ਹਨਾ।
ਮੋੜ ਮੋੜ ਕਹਾਂ ਬਈ। ਹਾਂ ਬਈ ਹਾਂ, ਲੈ ਉਹਨੂੰ ਵੀ ਕਰ
ਕਰਿਓ ਜੀ ਅਰਦਾਸ ਗੁਰਪ੍ਰੀਤ ਵਾਸਤੇ। ਧੰਨਵਾਦ ਗੋਲਡੀ ਵੀਰੇ, ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਧੰਨਵਾਦ। ਜਿਉਂਦੇ ਰਹੋ। ਇਹ ਵੀਰ ਹੁਣੀ ਸਾਡੇ ਸੇਵਾਦਾਰ ਨੇ, ਹਰ ਕੈਂਪ ਦੇ ਵਿੱਚ ਡਿਊਟੀਆਂ ਨਿਭਾਉਂਦੇ ਨੇ ਗੁਰੂ ਕੇ ਲੰਗਰਾਂ ਦੀਆਂ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ। ਤੁਸੀਂ ਇਹਨਾਂ ਦੇ ਨਾਲ ਹੀ ਆਏ ਹੋ ਨਾ, ਬਾਪੂ ਇਕਬਾਲ ਸਿੰਘ ਨਾਲ? ਇਕਬਾਲ ਬਾਪੂ, ਹਾਂ ਇਕਬਾਲ ਬਾਪੂ ਸਾਡਾ ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਉਣ ਲਈ ਮਜਬੂਰ ਹੋ ਗਿਆ।
ਫਿਰ ਕਿੱਥੇ ਤੇ ਗੱਡੀ 'ਚ ਆਣਾ ਤੇ ਆ ਜਾ ਤੇਲ ਪਵਾ ਲੈ।
ਇਕਬਾਲ ਬਾਪੂ ਦਾ ਇੱਕੋ ਹੀ ਇਕਲੌਤਾ ਪੁੱਤ ਆ ਵਿਕਰਮ, ਤੇ ਬਾਪੂ ਦੱਸਦਾ, ਕਹਿੰਦਾ ਮੇਰਾ ਗਲ ਘੁੱਟਣ ਪੈ ਗਿਆ, ਮਸਾਂ ਹੀ ਬਚਿਆ, ਕਹਿੰਦਾ ਨਹੀਂ ਤਾਂ ਮੈਨੂੰ ਮਾਰਤਾ ਸੀ ਇਹਨੇ ਜੇ ਨਾ ਲੋਕ ਬਚਾਉਂਦੇ। ਤੇ ਇਸ ਹਾਲਾਤ ਦੇ ਵਿੱਚ ਰਿਸ਼ਤੇਦਾਰੀਆਂ, ਭੈਣ ਭਰਾ ਵੀ ਸਾਰੇ ਮੁੱਖ ਮੋੜ ਗਏ।
ਬਹਿ ਜਾ ਦੋ ਮਿੰਟ, ਜਾ ਨਹੀਂ ਜਾ।
ਇਸ ਹਾਲਾਤ ਦੇ ਵਿੱਚ ਵਿਕਰਮ ਬਹਿ ਜਾ, ਬਹਿ ਜਾ ਵਿਕਰਮ, ਬਹਿ ਜਾ ਵੀਰੇ, ਬਹਿ ਜਾ, ਬਹਿ ਜਾ, ਬਹਿ ਜਾ ਵਿਕਰਮ।
ਬਹਿ ਜਾ ਦੋ ਮਿੰਟ।
ਉਹ ਜਾਂਦੇ ਚੱਲਦੇ ਚੱਲਦੇ ਦੋ ਮਿੰਟ ਬਹਿ ਜਾ।
ਜਾ ਨਹੀਂ ਜਾ, ਦੋ ਮਿੰਟ ਬਹਿ ਜਾ, ਫਿਰ ਜਾਈ। ਬਹਿ ਜਾ ਦੋ ਮਿੰਟ, ਦੋ ਮਿੰਟ ਬਹਿ ਜਾ,
ਬਾਪੂ ਦੱਸਦਾ ਕੋਈ ਰਿਸ਼ਤੇਦਾਰ ਨਹੀਂ ਨੇੜੇ ਲੱਗਦਾ, ਕੋਈ ਭੈਣ ਭਰਾ ਨਹੀਂ ਨੇੜੇ ਲੱਗਦਾ, ਨਾ ਕੋਈ ਆਉਂਦਾ, ਨਾ ਕੋਈ ਜਾਂਦਾ, ਨਾ ਕੋਈ ਬੁਲਾਉਂਦਾ।
ਬਹਿ ਜਾ ਦੋ ਮਿੰਟ, ਫਿਰ ਜਾਂਦੇ।
ਤੇ ਘਰੇ ਆਹ ਹਾਲਾਤ ਨੇ। ਜ਼ਮੀਨ ਸੀ ਜਿੰਨੀ ਵੇਚ ਕੇ ਬਾਪੂ ਨੇ ਇਹਦੇ ਤੇ ਹੀ ਲਾਤੀ, ਹਸਪਤਾਲ ਨਹੀਂ ਛੱਡਿਆ ਕੋਈ, ਸਿਆਣਾ ਨਹੀਂ ਛੱਡਿਆ ਕੋਈ, ਸਭ ਕੁਝ ਕਰਕੇ ਦੇਖ ਲਿਆ। ਤੇ ਅੱਜ ਬਾਪੂ ਆਪਦੇ ਜਵਾਨ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਇੱਥੇ ਲੈ ਕੇ ਆਇਆ। ਧੰਨਵਾਦ ਆ ਬਾਈ ਹੁਣੀ ਜਿਹੜੇ ਨਾਲ ਤੁਰੇ ਆ, ਪਿੰਡ ਦੇ ਆ। ਇਹ ਬਾਈ ਚਾਚੇ ਦਾ ਪੁੱਤ, ਤਾਏ ਦਾ ਪੁੱਤ ਆ ਇਹਦੇ, ਤੇ ਇਹ ਵੀ ਬਾਈ ਭੁਪਿੰਦਰ ਨਾਲ ਆਇਆ। ਸ਼ੁਕਰੀਆ ਇਹਨਾਂ ਦਾ, ਮਹਾਰਾਜ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਜਿਨ੍ਹਾਂ ਨੇ ਅੱਜ ਇਹ ਉਪਰਾਲਾ ਕਰਨ ਦੇ ਵਿੱਚ ਵਿਕਰਮ ਦਾ ਸਾਥ ਦਿੱਤਾ। ਸੰਗਰੂਰ ਤੋਂ ਆਏ ਨੇ। ਸੰਗਰੂਰ ਸ਼ਹਿਰ 'ਚ ਰਹਿੰਦੇ ਜੀ, ਪਿੰਡ ਆ ਕੋਈ?
ਪਿੰਡ ਹੈ ਜੀ ਮੁਨਸ਼ੀ ਵਾਲਾ
ਮੁ- ਮੁੰਸ਼ੀ ਵਾਲਾ ਪਿੰਡ ਆ। ਚੰਨੋ ਦੇ ਕੋਲੇ ਮੁੰਸ਼ੀ ਵਾਲੇ ਪਿੰਡ ਤੋਂ ਆਇਆ ਬਾਪੂ ਇਕਬਾਲ ਸਿੰਘ। ਬੜੀ ਉਮੀਦ ਲੈ ਕੇ ਆਇਆ, ਆਸ ਲੈ ਕੇ ਆਇਆ ਆਪਦੇ ਪੁੱਤ ਨੂੰ। ਬਸ ਅਰਦਾਸ ਕਰਿਓ ਬਾਪੂ ਇਕਬਾਲ ਸਿੰਘ ਇੱਥੋਂ ਆਪਦੇ ਤੰਦਰੁਸਤ ਕਰਕੇ ਪੁੱਤ ਨੂੰ ਲੈ ਕੇ ਜਾਵੇ। ਤੇ ਇਦਾਂ ਹੀ ਇੱਕ ਮਾਂ ਆਪਣੇ ਪੁੱਤ ਨੂੰ ਲੈ ਕੇ ਆਈ ਹੈ ਪਰਦੇਸਣ, ਤੇ ਰਣਜੀਤ ਕੁਮਾਰ ਨੂੰ ਬਿਹਾਰ ਤੋਂ ਆਈ ਹੈ, ਮੁਜ਼ੱਫਰਨਗਰ ਤੋਂ, ਮੁਜ਼ੱਫਰਪੁਰ ਤੋਂ, ਤੇ ਇਹ ਵੀ ਆਪਦੇ ਪੁੱਤ ਨੂੰ ਇੱਥੋਂ ਤੰਦਰੁਸਤ ਕਰਕੇ ਲੈ ਕੇ ਜਾਵੇ। ਹੁਣ ਇਹਨਾਂ ਦੇ ਸੰਗਲ ਖੋਲ ਕੇ ਦਵਾਈਆਂ ਦੇ ਕੇ ਅਸੀਂ ਇਹਨਾਂ ਦੇ ਸੰਗਲ ਖੋਲਾਂਗੇ। ਇਹਦੀ ਦਵਾਈ ਕਿੱਥੇ ਪੁੱਤ? ਹਾਂ, ਕਿੱਥੇ ਦਵਾਈ ਹੈਗੀ ਹੈ? ਠੀਕ ਹੈ, ਲਿਆਓ। ਕਿੱਥੇ ਚਾਬੀ? ਇਹਦੀ ਚਾਬੀ ਦਿਓ ਮਾਤਾ, ਖੋਲੀਏ। ਰਣਜੀਤ ਕੁਮਾਰ, ਓ ਰਣਜੀਤ, ਕੈਸੇ ਹੋ ਭਾਈ? ਠੀਕ ਹੋ? ਖੋਲ ਦੇ ਸੰਗਲ। ਅਰੇ ਕੀ ਬਾਤ ਹੈ ਯਾਰ, ਕਿਵੇਂ ਲੱਤਾਂ ਬਾਹਾਂ ਬੰਨ ਕੇ ਲਿਆਉਣੇ ਪੈਂਦੇ ਇਹਨਾਂ ਮਾਵਾਂ ਨੂੰ ਆਪਣੇ ਪੁੱਤ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਆ ਲੈ ਵੀਰੇ, ਦਵਾਈ ਖਾਓ, ਖੋਲੋ ਮੂੰਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। waheguru ਜੀ ਮਿਹਰ ਕਰਨ, ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਬੈਠੋ ਜੀ, ਬੈਠੋ ਬੈਠੋ ਬੈਠੋ। ਹਾਂਜੀ, ਲਿਆ ਵੀਰੇ ਤੇਰਾ ਸੰਗਲ ਖੋਲ ਦਈਏ। ਲਿਆਓ ਜੀ, ਵਿਕਰਮ ਵੀਰੇ ਦਾ ਵੀ ਸੰਗਲ ਖੋਲ ਦਈਏ ਭਾਈ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸਾਡੇ ਕੋਲੇ ਕੁਆਂਟਲਾਂ ਦੇ ਹਿਸਾਬ ਨਾਲ ਸੰਗਲ ਪਏ ਆ, ਜਿੰਦੇ ਪਏ ਨੇ ਸੈਂਕੜਿਆਂ ਦੇ ਹਿਸਾਬ ਨਾਲ, ਜਿਹੜੇ ਇਦਾਂ ਆਜ਼ਾਦ ਕੀਤੇ ਨੇ ਮਾਵਾਂ ਦੇ ਪੁੱਤ। ਤੇ ਅੱਜ ਸਾਡਾ ਵੀਰ ਵਿਕਰਮ ਵੀ ਸੁਪਨਿਆਂ ਦੇ ਘਰ ਆ। ਵਿਕਰਮ ਵੀਰੇ ਖੋਲ ਮੂੰਹ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।